ਐਂ ਪਏ ਰਹਿਣਗੇ, ਅਗਲੇ ਨੇ ਸਮਿਆ ਕੇ ਵੀ ਨਹੀਂ ਪਾਉਣੇ। ਆ ਦੇਖੋ ਜੀ, ਆ ਦੇਖ ਲੈ, ਪਰਾਂ ਮੂੰਹ ਕਰਕੇ ਬਹਿ ਗਿਆ। ਸੂਟ ਤਾਂ ਦੇਖ ਲੈ, ਦੇਖੀ ਕਿੰਨੇ ਸੋਹਣੇ ਸੂਟ ਦਵਾ ਕੇ ਲਿਆ ਬਾਈ। ਆ ਪੰਜ ਹਜ਼ਾਰ ਦਾ, ਆ ਪੱਚੀ ਸੌ ਦਾ, ਦੋ ਦੋ ਸੂਟ ਤਾਂ ਬਾਈ ਸਾਨੂੰ ਦਵਾ ਲਿਆ। ਦੋ ਸੂਟ ਲਿਆ ਜੱਸੇ ਦੇ ਬਹੂ ਦੇ। ਕੀ ਹੋ ਗਿਆ?
ਹੋਰ ਤੂੰ ਤਾਂ ਰੰਡੀ ਐ, ਤੇਰਾ ਕਿਹੜਾ ਕੋਈ ਘਰ ਵਾਲਾ ਹੈਗਾ? ਮਰ ਗਿਆ ਤੇਰੇ ਘਰ ਵਾਲਾ ਤਾਂ।
ਲੈ ਹੈਗਾ।
ਤੇਰਾ ਬਾਈ ਜੇ ਬੇੜਾ ਤੇਰਾ ਗੈਰਾਂ ਨਾਲ ਐ ਹੱਸਦੀ ਆਉਣੀ ਐ, ਖਿੜਦੀ ਆਉਣੀ ਐ ਤੂੰ ਹੈ। ਮੈਂ ਜਿਉਂਦੇ ਜੀ ਮਾਰਤਾ ਬੈਠਾ ਮੈਂ।
ਗੈਰ ਕੌਣ?
ਹਾਂ, ਮੈਂ ਤਾਂ ਨੌਕਰ ਬਣਾ ਰੱਖਿਆ ਉਰੇ।
ਵੱਡਾ ਬਾਈ ਆ ਉਹ, ਗੈਰ ਨਹੀਂ ਹੈਗਾ ਉਹ।
ਹਾਂ, ਮੈਂ ਵੀ ਆਖਿਆ ਮੇਰਾ ਮੋਹ ਕਿਉਂ ਨਹੀਂ ਕਰਦੀ? ਮੋਹ ਤਾਂ ਤੇਰਾ ਹੋਰ ਹੀ ਖਾਈ ਜਾਂਦੇ ਨੇ।
ਅੱਛਾ ਅੱਛਾ, ਤੇਰਾ ਮੋਹ ਕਰੂ ਸੜੇ ਹਾਣ ਦਾ।
ਹਾਂ ਹਾਂ, ਫਿਰ ਮੈਨੂੰ ਕਿਉਂ ਦਿਖਾਉਣੀ ਆ?
ਕਮਾਲ ਕਰਦਾ ਤੂੰ ਜਮੀ ਨਹੀਂ
ਧਰ ਕੇ ਬੜੇ ਝੱਗ ਲਾ ਦੂੰ ਮੈਂ, ਪਰਾਂ ਲੈ ਜਾ ਇਹ ਜੇ ਕੱਫਣ ਨੂੰ।
ਆਏ ਅੱਗ ਲਾ ਦੇਗਾ। ਕਿਉਂ ਸਸਤੇ ਆਏ ਨੇ?
ਹਾਂ,
ਇੰਨੇ ਮਹਿੰਗੇ ਸੂਟ ਲਿਆਂਦੇ ਨੇਗੇ। ਕਿੱਥੇ ਤਾਂ ਖੁਸ਼ ਹੋਣਾ ਤੀ ਤੇਰੇ ਵਾਸਤੇ ਵੀ ਮੈਂ ਇਹੋ ਜੀ ਚਾਦਰਾ ਤੇ ਇਹੋ ਜੀ ਪੱਗ ਦੇਖ ਕੇ ਆਈ ਆਂ। ਉਹ ਕਹਿੰਦਾ
ਮੈਂ ਤਾਂ ਮੈਂ ਨਾ ਕਿੱਥੇ ਦੇ ਮੰਗਮੇ ਪਾਵਾਂ, ਨਾ ਮੈਨੂੰ ਲੋੜ ਆ, ਮੇਰੇ ਕੋਲੇ ਘੱਟ ਆ, ਮੈਂ ਤਾਂ ਚੱਕ ਲੈਂਦਾ ਰਾਤ ਮੋਟਰਸਾਈਕਲ।
ਇਹ ਕਿਹਦਾ ਲਿਆਇਆ
ਮੇਰੇ ਕੋਲੇ ਕੀ ਹੈ ਨਹੀਂ ਕੁਛ, ਮੈਂ ਤਾਂ ਬਹੁਤ ਖੁੰਖਾਰ ਹੋਇਆ ਫਿਰਦਾ ਹੁਣ।
ਵੇ? ਪਹਿਲਾਂ ਵਾਲਾ ਪਹਿਲਾਂ ਵਾਲਾ ਮਸਲਾ ਤਾਂ ਨਿਬੜਦਾ ਨਹੀਂ ਹੈਗਾ, ਹੋਰ ਜੰਮ ਖੜਾ ਕਰ ਦਿੰਦਾ।
ਹਾਂ, ਪਈ ਜਾਣ ਤੇ ਚਾਹੇ ਪਰਚੇ ਤੇ ਪਰਚਾ ਪਈ ਜਾਵੇ, ਹੁਣ ਤਾਂ ਨਿਬੜਦੀ ਨਹੀਂ, ਬਸ ਗੱਲ ਸਿੱਧੀ ਜੀ ਆ।
ਫਿਰ ਕਿਸੇ ਨੇ ਜ਼ਮਾਨਤ ਵੀ ਨਹੀਂ ਕਰਾਉਣੀ, ਕੋਈ ਮੁਲਾਕਾਤ ਤੇ ਵੀ ਨਹੀਂ ਆਉਣਾ।
ਨਾ ਹੋਵੇ ਜ਼ਮਾਨਤ ਨਾ ਆਈ।
ਹਾਂ, ਨਾ ਆਈ ਨਾਲ
ਮੈਂ ਮੈਂ ਤਾਂ ਮੁਕਾ ਰੱਖਿਆ ਤੇਰੇ ਨਾਲ, ਮੇਰੇ ਕੋਲੋਂ ਤਾਂ ਤੂੰ ਮਰ ਗਈ। ਆਪਾਂ ਤਾਂ ਮੈਂ ਤਾਂ ਝੋਲੀ ਕੱਢਦਾ ਵੀ ਜਿਵੇਂ ਮੇਰੇ ਨਾਲ ਕਰਦੀਆਂ ਭਰੇ ਭਰੇ ਤੂੰ ਬਤਕਾਰੇ ਨਹੀਂ ਬੰਦੇ ਖਾਣੀਆਂ ਏ।
ਤੂੰ ਭਰੇ, ਤੂੰ ਭਰੇ
ਹਾਂ ਹਾਂ, ਖਾ ਗਈ ਤੂੰ।
ਨਾ, ਮੈਂ ਕਿਹਨੂੰ ਖਾ ਗਈ? ਬਿੱਲਾ ਕਿਹੜਾ ਕਦੇ ਮੇਰੀ ਖੁਸ਼ੀ 'ਚ ਖੁਸ਼ ਹੋਇਆ ਹੈ?
ਹਾਂ, ਤੇਰੀ ਖੁਸ਼ੀ ਚ ਕੀ ਹੋਵਾਂ ਖੁਸ਼? ਫਿਰਦੀ ਤਾਂ ਗੈਰਾਂ ਨਾਲ ਹੱਸਦੀ। ਮੈਨੂੰ ਕਿਹਾ ਕਦੇ ਵੀ ਜੀ ਆਪਾਂ ਬਾਜ਼ਾਰ ਚੱਲੀਏ, ਹੈ ਕਦੇ ਬਰਫੀ ਖਵਾ ਕੇ ਲਿਆ ਮੈਂ ਤੈਨੂੰ ਦੇ ਨਾਲ ਉਜੜੇ, ਪਰ ਤੂੰ ਤਾਂ ਗੈਰਾਂ ਨਾਲ ਜਾਂਦੀਆਂ।
ਤੂੰ ਤਾਂ
ਦੇਖ ਲਾ ਪੈ ਕਾਲ ਟੰਗਿਆ, ਵਗ ਜਾ ਤੂੰ, ਵਧੀਆ ਰਹੇਂਗੀ।
ਕਿੱਥੇ ਵਗ ਜਾ?
ਦੇਖ ਮੈਂ ਪ੍ਰੀਤੋ ਪਹਿਲਾਂ ਸੋਚਦਾ ਸੀ ਵੀ ਘਰ ਜੋੜੂ ਜੋੜੂ, ਪਰ ਹੁਣ ਨੀ। ਮੈਂ ਤਾਂ ਤੜਕੇ ਗੱਡੀ ਲਿਆਉਂ, ਚੌਵੀ ਇੰਚੀ ਲਾਈ ਪਵਾ ਕੇ ਲਿਆਉਂ, ਮੈਂ ਤਾਂ ਗੇੜੀ ਤੇ ਜਾਇਆ ਕਰੂੰ ਹੁਣ ਬੰਨ ਕੇ ਸੰਧੂਰੀ ਪੱਗ ਨਾ, ਮੈਂ ਤਾਂ ਜਾਇਆ ਕਰੂੰ ਗੇੜੀ ਤੇ।
ਕਿਹੜੇ ਘਰ ਜੋੜੇਗਾ? ਹਾਂ, ਸੰਧੂਰੀ ਪੱਗ ਨਾਲੇ ਹੋਰ ਕਿਹੜੇ ਮਾਰੇ ਤਾਂ ਮਹਿਲ ਖੜੇ ਕਰਤੇ।
ਹਾਂ, ਤੇ ਤੈਨੂੰ ਤਾਂ ਲੈਣਾ ਕੀ ਹੈ? ਮੈਂ ਤਾਂ ਤੈਨੂੰ ਮੁਕਾਤਾ, ਮੇਰੇ ਕੋਲੋਂ ਤਾਂ ਤੂੰ ਮਰ ਗਈ।
ਬਥੇਰੇ ਵਾਰੀ ਮੁੱਕ ਗਿਆ ਵੇ ਤੇਰੇ ਨਾਲ ਮੇਰਾ, ਦੁਬਾਰੇ ਫੇਰ ਬੋਲਣ ਲੱਗ ਜਾਣਾ।
ਹਾਂ,
ਅੱਜ ਜਦੋਂ ਜਦੋਂ ਬਿਪਤਾ ਚ ਪਿਆ ਤੀ ਉਦੋਂ ਮੇਰੇ ਵਾਲੀ ਸੂਟ ਤੇਰੇ ਕੰਮ ਆਇਆ ਤੀ।
ਤੈਨੂੰ ਬੁਲਾਉਂਦਾ ਕਿਹੜਾ ਛੜੇ ਹਨ? ਵਾਹ,
ਹਾਂ ਹਾਂ, ਸੁਣਾਵਾ ਨਾ ਫੇਰ ਕੀ ਗੱਲ
ਲੈ ਤੂੰ ਉਹ ਛਨਾਤਾ ਛਨਾਤਾ ਦੇਖ। ਹਾਂ ਹਾਂ, ਮੈਂ ਮੈਂ ਜੀ ਜਾਂ ਕੁਛ ਕਰਿਆ ਤੇਰੇ ਵਾਸਤੇ? ਛੱਜ ਟੂਮਾਂ ਦਾ ਪਾ ਕੇ ਲਿਆਂਦਾ ਤੈਨੂੰ ਉਹਦੇ।
ਕੀ ਕਰੇ? ਕਿੱਥੇ ਸੱਜ ਦਿਖਾ ਤਾਂ ਦੇ, ਇੱਕ ਟੂੰਬੀ ਦਿਖਾ ਦੇ।
ਹਾਂ, ਸਾਰੀ ਤਾਂ ਚਕਾਤੀ ਪੇਕਿਆਂ ਨੂੰ ਛੱਡਦੀਆਂ ਉਰੇ, ਕੁਛ ਖੂੰਜੇ ਤਾਂ ਲਾਤੇ ਅਸੀਂ।
ਹਾਂ, ਮੇਰੇ ਪੇਕੇ ਤੇਰੇ ਕੋਈ ਆ ਕੇ ਵੀ ਨਹੀਂ ਖੜਾ, ਤੇਰੀ ਨਹੀਂ ਬੱਬਰ ਭਰਦਾ।
ਹਾਂ, ਆ ਕੇ ਨਹੀਂ ਖੜਿਆ। ਉਹ ਬਾਈ ਜਾ, ਤੂੰ ਵਗ ਜਾ, ਜਾ ਵਗ ਜਾ, ਮੇਰੇ ਮੇਰੇ ਕੋਲੋਂ ਵਗ ਜਾ, ਮੈਂ ਬਹੁਤ ਭੜਕਿਆ ਪਿਆ।
ਬਹਿ ਜਾ ਨਾਲੇ ਵਗ ਜਾ, ਨਾਲੇ ਹੋਰ ਵਗ ਜਾ। ਮੈਂ ਤਾਂ ਕਹਣੀ ਤੂੰ ਦੁਨੀਆ ਤੇ ਵਗ ਜਾ ਜਾ।
ਹਾਂ, ਦੁਨੀਆ ਤੋਂ ਤਾਂ ਤੂੰ ਜਾਵੇਂਗੀ, ਹੁਣ ਕਫਨ ਦੀ ਤਿਆਰੀ ਕਰ ਲੈ, ਤੈਨੂੰ ਦੱਸਤੀ ਗੱਲ।
ਹਾਂ, ਸਿਆਪਾ ਮੁੱਕੇ ਪਰੇ। ਹਾਂ, ਕਿਤੇ ਉਹੀ ਕੱਫਣ ਤੇਰੇ ਤੇ ਨਾ ਪੈ ਜੇ।
ਹਾਂ, ਐਤਕੀ ਸਿਆਲ ਤੇਰੇ ਸਿਵੇ ਤੀ ਸੇਕੂ ਯਾਰ।
ਹਾਂ, ਸੇਕੂ ਤੇਰੇ ਤੇ ਸੇਕੂ।
ਹਾਂ, ਕਰਦੀਆਂ ਕਮਾਲ ਤੂੰ।
ਕਮਾਲ ਕਰਦਾ ਜੰਮੀ ਚੰਦਰਾ ਚੂਨਾ ਜਾਂ ਕਿਸੇ ਦੀ ਸੁਣਦੀ ਨਹੀਂ ਹੈਗਾ, ਸਾਰਾ ਦਿਨ ਮੱਚਿਆ ਰਹੂ।
ਹਾਂ, ਮੇਰੇ ਨਾਲ ਹੀ ਮੱਚਦੀਆਂ, ਗੈਰਾਂ ਨਾਲ ਤਾਂ ਆਉਣੀਆਂ ਹੱਸ ਹੱਸ ਕੇ। ਤੈਨੂੰ ਕੀ ਲੋੜ ਹੈ? ਉਹ ਤਾਂ ਅਗਲੀ ਮੂਹਰੇ ਤੁਰੀ ਆਉਂਦੀ ਹੈ, ਤੂੰ ਉਹਦੇ ਨਾਲ ਤੁਰ, ਕੁੜੀ ਨਾਲ, ਉਹਦੇ ਨਾਲ ਆਉਣੀ ਆ ਮਗਰ ਚਵੀਟੇ ਕਰਦੀ। ਇੱਕ ਯਾਰ ਭੂਪਣੀ ਜੀ, ਮੈਂ ਕੁਛ ਖਾ ਕੇ ਮਰ ਜਾਣਾ ਮਨਾ। ਚੱਲੋ ਇੱਥੋਂ, ਇੱਥੇ ਕੀ ਲੈਣਾ ਮੇਰੇ ਕਨੂੰ ਤਾਂ ਚਾਹੇ ਕੁਛ ਲਿਆਵੇ। ਆਪਾਂ ਵੀ ਹੁਣ ਮੈਂ ਨਾ ਘਰ ਦਾ ਬਣਾਵਾਂ, ਤੁਹਾਡਾ ਨਾ ਵਾਸਤਾ, ਨਾ ਮੈਨੂੰ ਕੋਈ ਰਿਸ਼ਤੇ ਵੇਲੇ ਪੁੱਛਦਾ, ਆਪੋ ਧਾਪ ਹੋ ਰਹੇ ਹੋ ਸਾਰੇ। ਮੈਂ ਤਾਂ ਗੱਡੀ ਲਿਆਉਣਾ, ਕੁਛ ਮਰਜ਼ੀ ਕਰੋ, ਬਥੇਰਾ ਰਿਪੋਰਟ ਹੈ।